ਅੱਜ ਨਾ ਸਮਾਂ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਓਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦੇ ਇੱਕ ਸਮਾਂ ਸੀ ਉਹਦੇ ਇੱਕ ਵੇਖ ਚ ਵਗੇ ਲੋਕ ਸੀ ਸਾਰੇ ਓਦੋਂ ਪੰਜਾਬ ਦੇ ਵਿੱਚ ਚਾਹੇ ਭਾਜਪਾ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਅਕਾਲੀ ਦਲ ਸੀ ਸਾਰਾ ਇੱਕ ਮੁੱਟ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀਪ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੈ ਹੁਣ ਵੀ ਉਹਦੀ ਮੈਂ ਵੀਡੀਓ ਸੁਣਿਆ ਹੈ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜੇ ਹੀ ਕੰਮ ਕਰ ਰਹੇ ਨੇ ਅਜੇ ਹੀ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਦੋਂ ਚੰਡੀਗੜ੍ਹ ਦੇ ਉੱਤੇ ਕਬਜ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਅ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਤੇ ਪੰਜਾਬ ਨੂੰ ਪਿਛਾੜਿਆ ਜਾ ਰਿਹਾ ਸੋ ਅਜਿਹੀਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਮਿੱਟੂ ਅਤੇ ਜਾਰਾ ਸਮਾਂ ਕੱਢ ਚੁੱਕਾ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹ ਹੀ ਜਵਾਬ ਉਹ ਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਤੀ ਚ ਕਿਉਂ ਦਾ ਕੰਮ ਪਾਵਾਂ ਤੇਲ ਤੇ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ ਦਾ ਕਰਦਾ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ ਬਿਲਕੁਲ ਮੇਰੀ ਸ਼ੁਭ ਸ਼ਾਮਾ ਨੇ ਮੈਂ ਕਰੂੰਗਾ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਾਤਾਰ ਆਲਵੇਸ ਹ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਉਹਨਾਂਗੇ ਹਮੇਸ਼ਾ ਹੀ ਅਰਦਾਸ ਹੋਊਗੀ ਉਹਨਾਂ ਨੂੰ ਜਨ ਜੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੁਣ ਵੀ ਉਹਦੀ ਮੈਂ ਵੀਡੀਓ ਸੁਣਿਆ ਹੈ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰ ਮਤਲਬ ਅਜੇ ਹੀ ਕੰਮ ਕਰ ਰਹੇ ਨੇ ਅਜੇ ਹੀ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਦੋਂ ਹੁਣ ਚੰਡੀਗੜ੍ਹ ਦੇ ਉੱਤੇ ਕਬਜ਼ ਕਬਜ਼ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ਼ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਤੇ ਪੰਜਾਬ ਨੂੰ ਪਛਾੜਿਆ ਜਾ ਰਿਹਾ ਸੋ ਜਈਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰ ਦੋਨੋਂ ਇੱਕ ਪਾਰਟੀ ਦੇ ਲੀਡਰ ਨੇ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹ ਹੀ ਜਵਾਬ ਉਹ ਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ ਜਿੱਤ ਕਿਉਂ ਦਾ ਕੰਮ ਪਾਵਾਂ ਤੇਲ ਤੇ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜਰੂਰ মিডিਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ ਤੇ ਕਰਦਾ ਜੀ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਬਿਲਕੁਲ ਮੇਰੀ ਸ਼ੁਭ ਸ਼ਾਮਾ ਨੇ ਮੈਂ ਕਰੂੰਗਾ ਜਰੂਰ ਕੋਸ਼ਿਸ਼ ਕੀਤੀ ਜਾਗੀ ਪੂਰੀ ਲਗਨ ਨਾਲ ਆਲਵੇਸ ਹਮੇਸ਼ਾ ਰਹੂਗੀ ਖੁੱਲੇ ਦਰਿਆ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂਸ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੇ ਹਮੇਸ਼ਾ ਹੀ ਅਰਦਾਸ ਹੋਵੇ